ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ BA semester 5th Punjab University Chandigarh students ਦੇ ਲਈ ਜਿਹੜੇ ਕਿ ਆਪਾਂ ਤੁਹਾਡੀ ਤਿਆਰੀ ਸ਼ੁਰੂ ਕੀਤੀ ਹੋਈ ਹੈ, ਪਲੇਲਿਸਟ ਬਣੀ ਹੋਈ ਹੈ, ਜਿਹਦੇ ਵਿੱਚ ਤੁਹਾਨੂੰ ਜਨਰਲ ਪੰਜਾਬੀ ਦੇ topic, history, political science, economics, ਸਾਰੇ ਸਬਜੈਕਟਸ ਦੇ, ਇੰਗਲਿਸ਼ ਜਨਰਲ, ਠੀਕ ਹੈ, ਸਭ ਦੇ ਟੌਪਿਕਸ ਮਿਲ ਜਾਣਗੇ ਤੇ previous year question paper playlist ਬਣੀ ਹੋਈ ਹੈ BA semester 5th Punjab University Chandigarh। ਇਸ ਦੇ ਵੀਡੀਓ 'ਚ ਆਪਾਂ ਪੰਜਾਬੀ ਜਨਰਲ ਪੰਜਾਬੀ ਦਾ ਜਿਹੜਾ ਕਿ ਟੌਪਿਕ ਕਰਾਂਗੇ, ਪੀਰੋ ਦੀ ਸੀਹਰਫੀ, ਤੇ ਆਪਾਂ 45 ਜਿਹੜੇ ਕਿ ਅਪਲੋਡ ਕਰ ਚੁੱਕੇ ਹਾਂ, ਜਿਹਦੇ ਵਿੱਚ ਆਪਾਂ ਕਵਿਤਾਵਾਂ ਦੇ ਤੁਹਾਡੇ ਕੇਂਦਰੀ ਭਾਵ, ਵਿਸ਼ਾ ਵਸਤੂ, ਸਾਰ ਕੀਤੇ ਨੇ। ਪਹਿਲਾਂ ਵਾਲੇ ਤੁਹਾਨੂੰ ਸਾਰੇ ਪਲੇਲਿਸਟ ਦੇ ਵਿੱਚ ਮਿਲ ਜਾਣਗੇ। ਹਾਂਜੀ, ਇਸ ਦੇ ਵਿੱਚ ਆਪਾਂ ਕਰਾਂਗੇ ਪੀਰੋ ਦੀ ਸੀਹਰਫੀ। ਹਾਂਜੀ, ਸਾਰ, ਵਿਸ਼ਾ ਵਸਤੂ। ਪੀਰੋ ਦੀ ਸੀਹਰਫੀ ਦਾ ਵਿਸ਼ਾ ਜਿਹੜਾ ਅਧਿਆਤਮਕ ਆ, ਪਰ ਨਾਲ ਹੀ ਇਸ ਵਿੱਚ ਕਾਜ਼ੀਆਂ ਤੇ ਪੰਡਤਾਂ ਦੁਆਰਾ ਲੋਕਾਂ ਨੂੰ ਹਿੰਦੂਆਂ ਮੁਸਲਮਾਨਾਂ ਵਿੱਚ ਵੰਡ ਕੇ ਤੇ ਉਹਨਾਂ ਲਈ ਮਜ਼ਹਬਾਂ ਦੇ ਨੇਮ ਹੋ ਗਏ ਨਿਯਮ ਸਥਾਪਿਤ ਕਰਕੇ ਉਹਨਾਂ ਨੂੰ ਗੁੰਮਰਾਹ ਕਰਨ ਦੀਆਂ ਚਾਲਾਂ ਤੇ ਇਹਨਾਂ ਤੋਂ ਬਚ ਕੇ ਸਹੀ ਰਾਹ ਉੱਤੇ ਪਾਉਣ ਵਾਲੇ ਮੁਰਸ਼ਿਦ ਦੀ ਮਹਿਮਾ ਵੀ ਸ਼ਾਮਿਲ ਆ। ਪੀਰੋ ਆਪਣੇ ਦੁਆਲੇ ਲੋਭੀ ਕਾਜ਼ੀਆਂ ਤੇ ਪੰਡਤਾਂ ਦੀਆਂ ਲੋਕਾਂ ਨੂੰ ਕੁਰਾਹੇ ਪਾਉਣ ਦੀਆਂ ਹਰਕਤਾਂ ਤੋਂ ਪੂਰੀ ਤਰ੍ਹਾਂ ਖਬਰਦਾਰ ਆ। ਉਹ ਇਹਨਾਂ ਦੁਆਰਾ ਪ੍ਰਚਾਰੇ ਜਾਂਦੇ ਮਜ਼ਹਬੀ ਨੇਮਾਂ ਤੋਂ ਉਕਤਾਈ ਹੋਈ ਕਹਿੰਦੀ ਹੈ ਕਿ ਜ਼ੁਲਮ ਕੀਆ ਕਾਜ਼ੀ ਪੰਡਤਾਂ ਨੇ, ਲੋਕ ਬੰਨ੍ਹ ਦੀਏ ਇਹਨਾਂ ਬੰਦਿਆਂ ਨੇ, ਖੋਲ੍ਹ ਵੇਦ ਕੁਰਾਨ ਸੰਸਾਰ ਅੱਗੇ, ਲੋਕ ਰਾਸ ਪਾਈ ਇਹਨਾਂ ਗੰਦਿਆਂ ਨੇ, ਕੱਢ ਮਸਲੇ ਗਿਆਨ ਸੁਣਾਉਂਦੇ ਨੀ, ਆਪ ਚੈਨ ਨਾ ਪਾਇਓ ਜਲੰਦਿਆਂ ਨੇ, ਪੀਰੋ ਮਾਇਆ ਦਾ ਅਵਾਨ ਘੱਤ ਅੱਖੀਂ, ਅੰਨ੍ਹੇ ਲੋਕ ਕੀਤੇ ਇਹਨਾਂ ਅੰਧਿਆਂ ਨੇ। ਉਹ ਇਹਨਾਂ ਮੂਰਖਾਂ ਦੁਆਰਾ ਹਿੰਦੂਆਂ ਤੇ ਮੁਸਲਮਾਨਾਂ ਵਿੱਚ ਪੈਦਾ ਕੀਤੇ ਵਿਤਕਰਿਆਂ ਤੇ ਝਗੜਿਆਂ ਤੋਂ ਵੀ ਦੁਖੀ ਹੈ ਤੇ ਕਹਿੰਦੀ ਆ, ਜੇ ਜਾਹਲਾਂ ਦੇ ਵੱਸ ਪਈ ਰੱਬਾ, ਮਰੂ ਮਰੂ ਜੋ ਆਪ ਪੁਕਾਰਦੇ ਨੀ, ਜੇਕਰ ਪੁੱਛਸਾਂ ਪੰਡਤਾਂ ਕਾਜ਼ੀਆਂ ਨੂੰ, ਉਹ ਵੇਦ ਕੁਰਾਨ ਵਿਚਾਰਦੇ ਨੀ, ਉਹ ਤਾਂ ਭਾਲਦੇ ਤੁਰਕ ਤੇ ਹਿੰਦੂਆਂ ਮੇਂ, ਪਰ ਵੇਦ ਕੁਰਾਨ ਚਿਤਾਰਦੇ ਨੀ, ਪੀਰੋ ਪਹੁੰਚ ਨਾ ਪੁੱਛ ਕੇ ਵਾਦੀਆਂ ਦੀ, ਨਹੀਂ ਅਵਰ ਕੋ ਪਾਰ ਉਤਾਰਦੇ ਨੀ। ਉਹ ਕਾਜ਼ੀਆਂ ਪੰਡਤਾਂ ਦੁਆਰਾ ਦੱਸੇ ਜਾਂਦੇ ਮਜ਼ਹਬੀ ਨੇਮਾਂ ਤੇ ਗੱਲਾਂ ਤੋਂ ਤੰਗ ਆਈ ਕਹਿੰਦੀ ਆ, ਰਾਮ ਰਹੀਮ ਨਾ ਦੇਖਿਆ ਮੈਂ, ਨਹੀਂ ਕਰਤੇ ਕਰੀਮ ਨੂੰ ਜਾਣਦੀ ਹਾਂ, ਨਹੀਂ ਤਿੰਨਾਂ ਦੀ ਜਾਣ ਸਿਆਣ ਕਾਈ, ਉਹ ਕਾਈ ਹਉ ਜ਼ਾਹਰਾ ਸਾਈਂ ਸਿਆਣਦੇ ਹਾਂ, ਨਹੀਂ ਜਾਣਦੇ ਭੂਤ ਭਵਿੱਖੀਆਂ ਨੂੰ, ਵਰਤਮਾਨੀਆਂ ਮੁਰਸ਼ਿਦਾ ਜਾਣਦੀ ਹਾਂ, ਪੀਰੋ ਪਾਏ ਬੇਹੱਦੀਆਂ ਸਤਿਗੁਰਾਂ ਨੂੰ, ਹੱਦਾਂ ਪਰੇ ਮੈਂ ਆਪ ਪਛਾਣਦੀ ਹਾਂ। ਤੇ ਪੀਰੋ ਕਿਹੋ ਜਿਹਾ ਮੁਰਸ਼ਿਦ ਚਾਹੁੰਦੀ ਸੀ? ਹਾਂਜੀ, ਮਾਰਦੀ ਆ ਹਉਮੈ ਰੋਗ ਤੈਨੂੰ ਵੈਦ ਭਾਲ ਜੋ ਰੋਗ ਗਵਾਉਂਦੇ ਈ, ਪਹਿਲੇ ਰੋਗ ਜਣੇ ਫਿਰ ਅਖਵਾਉਂਦਿਆਂ ਨੂੰ, ਐਸਾ ਵੈਦ ਕੀ ਸ਼ਰਨ ਮੈਂ ਜਾਣਨਾ ਈ।
ਤੁਰਕ ਹਿੰਦੂਆਂ ਮਿਲਾ ਤਾ ਸਪਤ ਮੈਨੂੰ, ਸੁਆਮੀ ਓਬੇ ਕਾ ਵੇਦ ਮੈਂ ਪਾਵਣਾ ਈ। ਜਿਸੇ ਦੂਰ ਕੀਆ ਹਉਮੈ ਰੋਗ ਮੇਰਾ, ਮੈਂ ਤਾਂ ਤਿਸੀ ਕੀ ਪੀਰੋ ਕਹਾਵਣਾ ਈ। ਪੀਰੋ ਕਹਿੰਦੀ ਹੈ ਕਿ ਇਹ ਜਨਮ ਮੁੜ ਮੁੜ ਕੇ ਨਹੀਂ ਮਿਲਣਾ, ਇਸ ਕਰਕੇ ਜਿੱਤੀ ਬਾਜੀ ਨਹੀਂ ਹਾਰਨੀ ਚਾਹੀਦੀ, ਸਗੋਂ ਅਜਿਹੇ ਗਿਆਨਵਾਨ ਮੁਰਸ਼ਿਦ ਦੇ ਲੜ ਲੱਗਣਾ ਚਾਹੀਦਾ ਜਿਹੜਾ ਰੱਬ ਨਾਲ ਮਿਲਾ ਦੇਵੇ। ਇਸ ਕਰਕੇ ਹਿੰਦੂਆਂ ਤੇ ਮੁਸਲਮਾਨਾਂ ਤੇ ਮਜ਼ਹਬੀ ਰਾਹ ਨੂੰ ਛੱਡ ਕੇ ਮੁਰਸ਼ਿਦ ਦੇ ਦੱਸੇ ਰਾਹ ਉੱਤੇ ਤੁਰਨਾ ਚਾਹੀਦਾ ਤੇ ਵੇਦਾਂ, ਕਿਤਾਬਾਂ ਤੇ ਲੋਕ ਲਾਜ ਦੇ ਬੰਧਨਾਂ ਤੋਂ ਮੁਕਤ ਹੋ ਕੇ ਉਸ ਨਾਲ ਪਿਆਰ ਪਾ ਕੇ ਤੁਰੀਆ ਪਦ ਨੂੰ ਪ੍ਰਾਪਤ ਕਰਨਾ ਚਾਹੀਦਾ। ਪ੍ਰਾਪਤ ਕਰਨ ਮਗਰੋਂ ਪੰਜਵੀਂ ਅਵਸਥਾ ਵਿੱਚ ਟਿਕਣਾ ਚਾਹੀਦਾ। ਪੀਰੋ ਅਜਿਹੇ ਪਹੁੰਚੇ ਹੋਏ ਮੁਰਸ਼ਿਦ ਨੂੰ ਚੰਮ ਦ੍ਰਿਸ਼ਟੀ ਨਾਲ ਹਿੰਦੂ ਮੁਸਲਮਾਨਾਂ ਦੇ ਰੂਪ ਦੇ ਵਿੱਚ ਦੇਖਣ ਤੋਂ ਟਲ ਕੇ ਉਸ ਨੂੰ ਆਪਣਾ ਰੱਬ ਸਮਝਣ ਲੱਗਦੀ ਹੈ ਤੇ ਉਸ ਨੂੰ ਬੇਨਤੀ ਕਰਦੀ ਹੈ ਕਿ ਉਸ ਨੂੰ ਚਰਨਾਂ ਦੀ ਦਾਸੀ ਬਣਾ ਕੇ ਰੱਖੇ। ਇਸ ਤਰ੍ਹਾਂ ਕਾਜ਼ੀਆਂ ਤੇ ਪੰਡਤਾਂ ਦੇ ਦੱਸੇ ਮਜ਼ਹਬੀ ਨੇਮਾਂ ਨੂੰ ਕੈਦਾਂ ਵਿੱਚ ਬੰਨ੍ਹਣ ਵਾਲੇ ਸਮਝਦੀ ਹੋਈ ਪੀਰੋ ਮੁਰਸ਼ਿਦ ਦਾ ਲੜ ਫੜ ਕੇ ਅਧਿਆਤਮਕ ਰਾਹ ਉੱਤੇ ਤੁਰਦੀ ਹੈ। ਕੇਂਦਰੀ ਭਾਵ: ਮਜ਼ਹਬਾਂ ਦੁਆਰਾ ਸਥਾਪਿਤ ਨੇਮਾਂ, ਕਾਜ਼ੀਆਂ ਤੇ ਪੰਡਤਾਂ ਲੋਕ ਹਿੰਦੂਆਂ, ਮੁਸਲਮਾਨਾਂ ਤੇ ਲੋਕਾਂ ਵਿੱਚ ਵੰਡ ਕੇ ਤੇ ਮਜ਼ਹਬਾਂ ਦੇ ਨੇਮ ਸਥਾਪਿਤ ਕਰਕੇ ਉਹਨਾਂ ਨੂੰ ਗੁੰਮਰਾਹ ਕਰਦੇ ਨੇ, ਪਰੰਤੂ ਮਨੁੱਖ ਨੂੰ ਸਹੀ ਰਾਹ ਉੱਤੇ ਪਾਉਣ ਵਾਲੇ ਮੁਰਸ਼ਿਦ ਦਾ ਲੜ ਫੜ ਕੇ ਰੂਹਾਨੀ ਮਾਰਗ ਉੱਤੇ ਤੁਰਨਾ ਚਾਹੀਦਾ। ਸੋ ਇਹ ਸੀ ਤੁਹਾਡੇ ਕੇਂਦਰੀ ਭਾਵ, ਵਿਸ਼ਾ ਵਸਤੂ ਸਾਰ। ਹਾਂਜੀ, thanks.